ਆਪਣੇ ਵੱਡਿਆਂ ਵਡੇਰਿਆਂ ਦਾ ਇਤਿਹਾਸ ਸਰਵਣ ਕਰ ਰਹੇ ਹੋ। ਭੁੱਲ ਜਾਂਦੇ ਕਾਰਨਾਮੇ ਜਿਹੜੇ ਪਿਓ ਦਾਦਿਆਂ ਦੇ, ਪਾਉਣ ਫਟਕਾਰਾਂ ਲੋਕੀ ਉਹਨਾਂ ਦੀ ਔਲਾਦ ਨੂੰ। ਜਿਹੜੇ ਕਾਰਨਾਮੇ ਆਪਣੇ ਪਿਓ ਦਾਦਿਆਂ ਦੇ ਭੁੱਲ ਜਾਂਦੇ ਆ, ਉਹਨੂੰ ਜਹਾਨ ਜਿਹੜਾ ਫਟਕਾਰਾਂ ਪਾਉਂਦਾ ਹੈ। ਸਾਧ ਸੰਗਤ।
ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਪਿੱਛੋਂ ਨੈਣਾਂ ਦੀ ਜੋਤ ਆਬਾਦ ਰੱਖੇ। ਰਿੱਧੇ ਆਪਣੇ ਚੋਂ ਰੱਬ ਲੱਭ ਲੈਂਦਾ, ਸਬਰ ਸਤ ਸੰਤੋਖ ਜੋ ਸਾਧ ਰੱਖੇ। ਉਹਨੇ ਦੂਜੇ ਨੂੰ ਸਿੱਖਿਆ ਕੀ ਦੇਣੀ, ਜਿਹੜਾ ਘਰ ਦੇ ਵਿੱਚ ਫਸਾਦ ਰੱਖੇ। ਖਿੜੀ ਰਹੇ ਉਹ ਪੰਛੀਆ ਫੁੱਲ ਵਾਂਗੂੰ, ਜਿਹੜੀ ਕੌਮ ਇਤਿਹਾਸ ਨੂੰ ਯਾਦ ਰੱਖੇ, ਜਿਹੜੀ ਕੌਮ ਇਤਿਹਾਸ ਨੂੰ ਯਾਦ ਰੱਖੇ।